Punjab 'ਚ ਬੰਦ ਪਏ Bank ਖਾਤਿਆਂ ਨੂੰ ਲੈ ਕੇ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਹੁਣ ਕਰੋੜਾਂ ਰੁਪਏ ਟ੍ਰਾਂਸਫਰ ਹੋਣਗੇ। ਤਾਂ ਦੱਸ ਦਈਏ ਕਿ ਪਿਛਲੇ 10 ਸਾਲਾਂ ਤੋਂ ਬੰਦ ਪਏ Bank ਖਾਤਿਆਂ ਦੇ ਉੱਪਰ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਇਸ ਦੇ ਮੱਦੇਨਜ਼ਰ ਹੁਣ ਇਹਨਾਂ Bank ਖਾਤਿਆਂ ਦੇ 450 crore ਰੁਪਏ ਰਿਜ਼ਰਵ ਬੈਂਕ ਆਫ ਇੰਡੀਆ 'ਚ ਟ੍ਰਾਂਸਫਰ ਕੀਤੇ ਜਾਣਗੇ। ਵੱਡੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਦੇ ਕਈ ਸਰਕਾਰੀ ਵਿਭਾਗਾਂ ਦਾ ਪੈਸਾ ਵੀ ਬੰਦ ਪਏ ਖਾਤਿਆਂ ਕਾਰਨ RBI ਨੂੰ ਟ੍ਰਾਂਸਫਰ ਹੋ ਰਿਹਾ। ਤਾਂ ਇਹ Bank ਖਾਤੇ ਪਿਛਲੇ 10 ਸਾਲਾਂ ਤੋਂ ਬੰਦ ਪਏ ਨੇ ਅਤੇ Bank ਖਾਤਿਆਂ ਵਿਚਲੇ ਪੈਸਿਆਂ ਨੂੰ ਨਾ ਤਾਂ ਕਿਸੇ ਨੇ ਕਢਵਾਇਆ ਤੇ ਨਾ ਹੀ ਆਪਣਾ ਦਾਅਵਾ ਜਤਾਇਆ। ਤਾਂ ਇੱਕ Bank ਅਧਿਕਾਰੀ ਦੇ ਮੁਤਾਬਿਕ ਵੱਖ-ਵੱਖ ਬੈਂਕਾਂ ਵੱਲੋਂ ਇਹ ਪੈਸਾ ਰਿਜ਼ਰਵ ਬੈਂਕ ਰਾਹੀਂ ਭਾਰਤ ਸਰਕਾਰ ਦੇ Deputies Education and Awareness Fund ਵਿੱਚ ਟ੍ਰਾਂਸਫਰ ਕੀਤਾ ਗਿਆ। ਤਾਂ ਉਹਨਾਂ ਨੇ ਦੱਸਿਆ ਕਿ ਸਰਕਾਰੀ ਵਿਭਾਗਾਂ 'ਚ ਆਉਣ ਵਾਲੀਆਂ ਗ੍ਰਾਂਟਾਂ ਲਈ ਵੱਖਰੇ Bank ਖਾਤੇ ਖੋਲ੍ਹੇ ਜਾਂਦੇ ਨੇ। ਇਹ ਗ੍ਰਾਂਟਾਂ ਕਈ ਵਾਰ 4-5 ਸਾਲਾਂ 'ਚ ਖਰਚਣੀਆਂ ਹੁੰਦੀਆਂ ਨੇ। ਤਾਂ ਕਈ ਕਾਰਨਾਂ ਕਰਕੇ ਜਦੋਂ ਗ੍ਰਾਂਟਾਂ ਖਰਚ ਨਹੀਂ ਹੁੰਦੀਆਂ ਤਾਂ ਇਹ ਅਫਸਰਾਂ ਜਾਂ ਮੁਲਾਜ਼ਮਾਂ ਨੂੰ ਟ੍ਰਾਂਸਫਰ ਹੋ ਜਾਂਦੀਆਂ ਨੇ ਅਤੇ ਨਵੇਂ ਲੋਕਾਂ ਨੂੰ ਇਹਨਾਂ ਖਾਤਿਆਂ ਦੀ ਜਾਣਕਾਰੀ ਨਹੀਂ ਹੁੰਦੀ, ਤਾਂ ਅਜਿਹੇ 'ਚ ਇਹ ਖਾਤੇ ਬੰਦ ਹੋ ਜਾਂਦੇ ਨੇ। ਤਾਂ Bank ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਰਿਜ਼ਰਵ ਬੈਂਕ ਦੇ ਨਿਰਦੇਸ਼ਾਂ ਦੇ ਲਗਾਤਾਰ ਅਜਿਹੇ ਖਾਤਿਆਂ ਦੀ ਭਾਲ ਕੀਤੀ ਜਾ ਰਹੀ ਹੈ ਜਿਨ੍ਹਾਂ 'ਚ ਸਾਲਾਂ ਤੋਂ ਕਈ ਟ੍ਰਾਂਜੈਕਸ਼ਨਾਂ ਨਹੀਂ ਹੋਈਆਂ। ਤਾਂ ਕਈ ਮਾਮਲਿਆਂ 'ਚ ਪਰਿਵਾਰ ਨੂੰ ਆਪਣੇ ਘਰ ਦੇ ਮੈਂਬਰਾਂ ਦੇ ਵੱਖ-ਵੱਖ ਖਾਤਿਆਂ ਦੀ ਕੋਈ ਜਾਣਕਾਰੀ ਨਹੀਂ ਹੁੰਦੀ। ਤਾਂ ਖਾਤਾ ਧਾਰਕ ਦੀ ਮੌਤ ਤੋਂ ਬਾਅਦ ਖਾਤਿਆਂ 'ਚ ਟ੍ਰਾਂਜੈਕਸ਼ਨ ਬੰਦ ਹੋ ਜਾਂਦੀ ਹੈ ਅਤੇ ਉਹ ਅਕਾਊਂਟ ਡੋਰਮੈਂਟ ਹੋ ਜਾਂਦਾ। ਤਾਂ ਪੰਜਾਬ ਦੇ ਬੈਂਕਾਂ 'ਚ ਅਜਿਹੇ ਬੰਦ ਖਾਤਿਆਂ 'ਚ 2000 ਕਰੋੜ ਤੋਂ ਜ਼ਿਆਦਾ ਪੈਸਾ ਪਿਆ। ਤਾਂ ਦੱਸ ਦਈਏ ਕਿ ਪੰਜਾਬ 'ਚ ਬੰਦ ਪਏ ਖਾਤਿਆਂ ਨੂੰ ਲੈ ਕੇ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਕਰੋੜਾਂ ਰੁਪਏ ਹੁਣ ਟ੍ਰਾਂਸਫਰ ਹੋਣਗੇ। ਪੰਜਾਬ 'ਚ 10 ਸਾਲ ਬੰਦ ਪਏ Bank ਖਾਤਿਆਂ 'ਚ ਹੁਣ ਵੱਡੀ ਕਾਰਵਾਈ ਵੀ ਕੀਤੀ ਜਾਵੇਗੀ। ਤਾਂ ਇਸ ਦੇ ਮੱਦੇਨਜ਼ਰ ਹੁਣ ਇਹਨਾਂ Bank ਖਾਤਿਆਂ 'ਚ 450 crore ਰੁਪਏ ਰਿਜ਼ਰਵ ਬੈਂਕ ਆਫ ਇੰਡੀਆ 'ਚ ਟ੍ਰਾਂਸਫਰ ਕੀਤੇ ਜਾਣਗੇ। ਵੱਡੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਦੇ ਕਈ ਸਰਕਾਰੀ ਵਿਭਾਗਾਂ ਪੈਸਾ ਵੀ ਬੰਦ ਖਾਤਿਆਂ ਦੇ ਕਾਰਨ RBI ਨੂੰ ਟ੍ਰਾਂਸਫਰ ਹੋ ਰਿਹਾ। ਤਾਂ ਇਹ Bank ਖਾਤੇ ਪਿਛਲੇ 10 ਸਾਲਾਂ ਤੋਂ ਬੰਦ ਪਏ ਸੀ ਅਤੇ Bank ਖਾਤਿਆਂ ਵਿਚਾਲੇ ਪੈਸਿਆਂ ਨੂੰ ਨਾ ਤਾਂ ਕਿਸੇ ਨੇ ਕਢਵਾਇਆ ਹੈ ਅਤੇ ਨਾ ਹੀ ਆਪਣਾ ਦਾਅਵਾ ਜਤਾਇਆ।